ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੁਲਦੀਪ ਕੌਰ ਹੈ ਵੀਰ ਜੀ।
ਭੈਣ ਜੀ, ਕੀ ਸਮੱਸਿਆ ਸੀ ਤੁਹਾਡੀ? ਤੁਸੀਂ ਡਾਕਟਰ ਸ਼ਾਰਦਾ ਤੋਂ ਦਵਾਈ ਲਈ ਸੀ?
ਮੈਨੂੰ ਵੀਰ ਹਾਂਜੀ ਵੀਰ ਜੀ, ਮੈਨੂੰ ਨਾ ਜੋੜਾਂ ਦਾ ਬਹੁਤ ਜ਼ਿਆਦਾ ਦਰਦ ਸੀ। ਡਾਕਟਰ ਦੇ ਕੋਲੇ ਗਏ ਸੀ ਅਸੀਂ, ਪ੍ਰਾਈਵੇਟ ਇਲਾਜ ਕਰਵਾਇਆ ਸੀ। ਉਹਨਾਂ ਨੇ ਨਾ ਮੈਨੂੰ ਗਠੀਏ ਦਾ ਰੋਗ ਦੱਸਿਆ ਸੀਗਾ।
ਹਾਂਜੀ। ਓਏ ਹੋਏ।
ਹਾਂਜੀ ਵੀਰ ਜੀ, ਉਹ ਗਠੀਏ ਦੇ ਰੋਗ ਤੋਂ ਸੀ। ਮੈਂ ਕਈ ਵਾਰੀ ਹੋਰ ਬਹੁਤ ਡਾਕਟਰਾਂ ਤੋਂ ਦਵਾਈ ਖਾਧੀ ਸੀ ਤੇ ਮੈਨੂੰ ਕਿਤੋਂ ਵੀ ਫਰਕ ਨਹੀਂ ਸੀ ਪਿਆ ਹੈਗਾ।
ਹਾਂਜੀ। ਇਹ ਮੈਨੂੰ ਦੱਸੋ ਵੀ ਗਠੀਏ ਕਰਕੇ ਕੀ ਕੀ ਸਮੱਸਿਆ ਆਉਂਦੀ ਸੀ? ਕੀ
ਸਰ, ਮੈਨੂੰ ਨਾ ਇਹ ਗੱਠਾਂ ਦੇ ਵਿੱਚ ਬਹੁਤ ਜ਼ਿਆਦਾ ਪੇਨ ਰਹਿੰਦਾ ਸੀਗਾ। ਇਹਨਾਂ ਗੱਠਾਂ ਦੇ ਵਿੱਚ ਇਹ ਐ ਮੋੜਨ ਦੇ ਵਿੱਚ ਵੀ ਬਹੁਤ ਜ਼ਿਆਦਾ ਮਤਲਬ ਪ੍ਰੋਬਲਮ ਆਉਂਦੀ ਸੀਗੀ।
ਹਾਂਜੀ।
ਜੇ ਸਵੇਰ ਵੇਲੇ ਅਸੀਂ ਸਰਦੀਆਂ ਦੇ ਵਿੱਚ ਉੱਠਦੇ ਸੀਗੇ ਨੂੰ ਨੀਚੇ ਉਤਰਨ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀਗੀ।
ਹਾਂਜੀ। ਓਏ ਹੋਏ।
ਗੋਡਿਆਂ ਦੇ ਵਿੱਚ ਬਹੁਤ ਜ਼ਿਆਦਾ ਪੇਨ ਸੀਗਾ, ਇਹਨਾਂ ਜੋੜਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸੀਗਾ।
ਫਿਰ ਤੁਸੀਂ ਕਿੱਥੋਂ ਠੀਕ ਹੋਏ ਭੈਣੇ?
ਹਾਂਜੀ ਸਰ, ਅਸੀਂ ਸਾ ਡਾਕਟਰ ਸ਼ਾਰਦਾ ਕੋਲੋਂ, ਆਯੁਰਵੈਦਿਕ ਵਾਲੇ ਨੇ, ਉਹਨਾਂ ਦੇ ਅਸੀਂ ਗਏ ਸੀਗੇ।
ਹਾਂਜੀ।
ਉੱਥੋਂ ਹੀ ਅਸੀਂ ਟਰੀਟਮੈਂਟ ਕਰਵਾਇਆ ਤੇ ਉੱਥੋਂ ਸਾਨੂੰ ਬਹੁਤ ਫਰਕ ਪੈ ਗਿਆ ਸਰ।
ਕਿੰਨੇ ਮਹੀਨੇ ਇਲਾਜ ਚੱਲਿਆ ਤੁਹਾਡਾ ਭਾਈ ਤੁਹਾਡਾ?
ਸਾਡਾ ਸਰ ਮੇਰਾ ਮੈਨੂੰ ਲੱਗਦਾ ਵੀ ਸਵਾ ਕੁ ਮਹੀਨਾ ਸਾਡਾ ਦਵਾਈ ਖਾਧੀ ਆ।
ਸਵਾ ਕੁ ਮਹੀਨਾ ਫਰਕ ਪੈ ਗਿਆ ਤੁਹਾਨੂੰ ਉਹਦੇ ਚ?
ਹਾਂਜੀ, ਬਹੁਤ ਜ਼ਿਆਦਾ ਪੈ ਗਿਆ ਸਰ। ਮੈਨੂੰ ਸਾਰੇ ਡਾਕਟਰ ਨੇ ਜਵਾਬ ਦੇ ਦਿੱਤਾ ਸੀ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ।
ਤੇ ਟੋਟਲ ਕਿੰਨੇ ਮਹੀਨੇ ਦਵਾਈ ਚੱਲੀ ਤੁਹਾਡੀ?
ਸਰ, ਪੰਜ ਕੁ ਮਹੀਨੇ ਦਵਾਈ ਦੇ ਡਾਕਟਰ ਨੇ ਟਰੀਟਮੈਂਟ ਦੱਸਿਆ ਸੀ, ਪੰਜ ਕੁ ਮਹੀਨੇ ਮੈंने ਪੂਰਾ ਇਲਾਜ ਕੀਤਾ।
ਹੋ ਗਏ ਤੁਹਾਡੇ? ਹਾਂਜੀ, ਠੀਕ ਹੋ ਹੁਣ ਤੁਸੀਂ?
ਹਾਂਜੀ ਸਰ। ਹਾਂਜੀ ਸਰ, ਬਿਲਕੁਲ ਠੀਕ ਹੈ ਜੀ ਹੁਣ।
ਹੁਣ ਇੱਕ ਵਾਰੀ ਫੇਰ ਹੱਥ ਮੋੜ ਕੇ ਦਿਖਾਓਗੇ ਜਦੋਂ?
ਹਾਂਜੀ ਸਰ, ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਸਾਰੇ ਹੱਥ ਪੈਰ ਮੁੜਦੇ ਨੇਗੇ ਕਿਸੇ ਤਰ੍ਹਾਂ।
ਹੁਣ ਤੁਸੀਂ ਰੋਟੀ ਪਾਣੀ ਬਣਾ ਲੈਂਦੇ ਹੋ ਆਪ?
ਹਾਂਜੀ ਸਰ, ਸਾਰਾ ਘਰ ਦਾ ਕੰਮ ਕਰਦੇ ਹਾਂ ਜੀ, ਲਾ ਝਾੜੂ ਪੋਚੇ ਤੋਂ ਲੈ ਕੇ ਸਿਲਾਈ ਦਾ ਵੀ ਕੰਮ ਕਰਦੇ ਹਾਂ ਅਸੀਂ। ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਕੀ ਕਹਿਣਾ ਚਾਹੁੰਦੇ ਹੋ ਇੱਥੇ ਦੇ ਇਲਾਜ ਬਾਰੇ?
ਅਸੀਂ ਸਰ ਬਹੁਤ thank you ਕਰਦੇ, ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹੋਰ ਵੀ ਸਾਰੇ ਭੈਣ ਭਾਈਆਂ ਨੂੰ ਜਿਨ੍ਹਾਂ ਨੂੰ ਇਹ ਸਮੱਸਿਆ, ਕਿਸੇ ਵੀ ਤਰ੍ਹਾਂ ਦਾ ਰੋਗ ਹੈ, ਉਹਨਾਂ ਨੂੰ ਇਹੀ ਸਲਾਹ ਦਿੰਦੇ ਹਾਂ ਜੀ ਵੀ ਸਾਰੇ ਉੱਥੋਂ ਡਾਕਟਰ ਸ਼ਾਰਦਾ ਕੋਲ ਜਾਣ ਅਤੇ ਆਪਣਾ ਟਰੀਟਮੈਂਟ ਕਰਵਾਉਣ।
ਜੀ ਜੀ।
ਬਹੁਤ ਵਧੀਆ ਨੇ ਡਾਕਟਰ ਨੇਗੇ ਅਤੇ ਕਿਸੇ ਤਰ੍ਹਾਂ ਦੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਭਾਈ।
ਹਾਂਜੀ।